ਦੀ ਐਨ ਪੁੱਤਾਂ ਤੋਂ ਵੱਧ ਕੇ ਪਿਆਰ ਕਰਦਾ, ਪੁੱਤ ਹੀ ਹੈ। ਇੱਕ ਪਾਸੇ ਸੋਨਾ, ਆਓ ਆ ਕੀ ਹੋ ਗਿਆ?
ਆ ਬਿੱਲਾ ਲਾ ਕੇ ਮਾਰਦਾ।
ਆ ਕੀ ਹੋ ਗਿਆ? ਆ ਪੰਜ ਸੌ ਲੈ ਜਾਓ ਮੇਰੇ ਤੋਂ ਫੜ ਕੇ ਕਾਲੇ ਦਾ। ਇਸ ਵੇਲੇ ਗੁਰਮਾ ਵਾਲੇ ਬਿੱਲੇ ਨੇ ਪਾ ਦਿੱਤੀ ਕਬੱਡੀ, ਭਾਊ ਨੇ ਚੰਡਿਆ, ਭਾਊ ਨੇ ਜ਼ਿੰਦਗੀ ਬਣਾਤੀ ਐ ਇਸ ਨੌਜਵਾਨ ਦੀ। ਐਨ ਪੁੱਤਾਂ ਤੋਂ ਵੱਧ ਕੇ ਪਿਆਰ ਕਰਦਾ, ਪੁੱਤ ਹੀ ਐ। ਇੱਕ ਪਾਸੇ ਸੋਨਾ, ਆਓ ਆ ਕੀ ਹੋ ਗਿਆ?
ਆ ਬਿੱਲਾ ਲਾ ਕੇ ਮਾਰਦਾ।
ਆ ਕੀ ਹੋ ਗਿਆ? ਆ ਕੀ ਹੋ ਗਿਆ?
kabaddi kabaddi kabaddi.
ਆ ਕੀ ਕਰ ਗਿਆ ਓਏ ਬਾਂਦਰਾਂ ਵਾਲਿਆ?
ਓ ਲਾ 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 ਓ ਲਾ ਲਾ ਲਾ।
ਆ ਕੀ ਕਰ ਗਿਆ ਉਹ ਬਾਂਦਰਾਂ ਵਾਲਿਆ? ਆ ਕੀ ਕਰਤਾ ਉਹ ਬਾਂਦਰਾਂ ਵਾਲਿਆ? ਸਿਰਾ ਕਰਵਾਉਣ ਵਾਲੀ ਗੱਲ ਕਰ ਦਿੱਤੀ ਐ। ਇਹਨੂੰ ਕਹਿੰਦੇ ਆ ਕਿ ਮੂਹਰੇ ਅੜ ਕੇ, ਹੌਸਲਾ ਕਰਕੇ, ਭੂਤਰਿਆ ਸਾਧ ਸਿੰਘਾਂ ਤੋਂ ਫੜ ਕੇ, ਠਿੱਪੀ ਲਾ ਕੇ ਹੁੰਦਾ ਏ ਬਲ ਕਿਸੇ ਕਿਸੇ ਨੂੰ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਕੌਡੀ ਖੇਡਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਜਿਗਰਾ ਰੱਖਦੇ ਕੌਡੀ ਖੇਡਣ ਦਾ।
ਰਾਜੇ ਖੇਲੇ ਅੜਬ ਪੰਜਾਬੀ।
ਗੁਰਲਾਲ ਨੇ ਗੁਲਜਾਰੀ ਵੱਲ ਵੇਖਿਆ ਤੇ ਆਪਸ ਵਿੱਚ ਗੁਫ਼ਤਗੂ ਕੀਤੀ ਹੈ ਵੀ ਮੁੰਡੇ ਨੇ ਸਿਰਾ ਕਰਵਾਉਣ ਵਾਲੀ ਗੱਲ ਕਰ ਦਿੱਤੀ ਹੈ। ਇਹ ਤਜਰਬੇਕਾਰ ਬੈਠੇ ਐ, ਇਹ ਤਜਰਬੇ ਵਾਲਿਆਂ ਨੂੰ ਲੱਭ ਲੈਂਦੇ ਐ। ਆਓ ਸਾਹਮਣੇ ਮੇਰੇ ਵੀਰੋ।
ਮੈਚ ਸਮਾਪਤ ਆ।